ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਮੈਂ ਇੱਕ ਵੀਡੀਓ ਦੇਖੀ ਸੀ ਪਿੰਡ ਮਹਿਰਾਜ ਦੀ, ਜ਼ਿਲ੍ਹਾ ਬਠਿੰਡਾ ਦੀ। ਉਸ ਵੀਡੀਓ 'ਚ ਦੱਸਿਆ ਗਿਆ ਸੀਗਾ ਵੀ ਇੱਕ ਛੋਟੀ ਜਿਹੀ ਬੱਚੀ ਜੋ 7ਵੀਂ ਕਲਾਸ 'ਚ ਪੜ੍ਹਦੀ ਹੈਗੀ, ਇਹਨਾਂ ਦਾ ਜੋ ਡੈਡੀ ਹੈ, ਉਹਨਾਂ ਦੇ ਲੱਤ ਤੇ ਸੱਟ ਵੱਜੀ ਸੀਗੀ, ਵੱਡਾ ਆਪਰੇਸ਼ਨ ਹੋਇਆ ਹੈਗਾ। ਉਹ ਥੋੜ੍ਹੀ ਘਣੀ ਆਪਣੀ ਦਿਹਾੜੀ ਕਰਦਾ ਹੈਗਾ, ਘਰ ਦਾ ਗੁਜ਼ਾਰਾ ਕਰਦਾ ਹੈਗਾ। ਇੱਧਰੋਂ ਇਹ ਬੱਚੀ ਆਪਣੇ ਦਾਦਾ ਜੀ ਦੇ ਨਾਲ ਜਾ ਕੇ ਸਿਧਾਣਾ ਨਹਿਰ ਤੋਂ ਪਾਣੀ ਦਾ ਡਰੰਮ ਭਰ ਕੇ ਲਿਆਉਂਦੀ ਹੈ। 8 ਕਿਲੋਮੀਟਰ ਦਾ ਪੈਂਡਾ ਹੈ। 8 ਕਿਲੋਮੀਟਰ ਜਾਂਦੀ ਹੈ, 8 ਵਾਪਸ ਆਉਂਦੀ ਹੈ ਤੇ ਪਿੰਡ ਦੇ ਵਿੱਚ 1 ਰੁਪਏ ਲੀਟਰ ਪਾਣੀ ਸਪਲਾਈ ਕਰਦੀ ਹੈ। ਉਸ ਦੇ ਨਾਲ ਆਪਣੇ ਘਰ ਦਾ ਗੁਜ਼ਾਰਾ ਇਹ ਕਰਦੇ ਨੇ। ਮੇਰਾ ਪਿੰਡ ਕੋਟ ਭਾਈ, ਨਾਨਕ 1313 ਸੁਸਾਇਟੀ ਦੇ ਵੱਲੋਂ, ਨਗਰ ਪੰਚਾਇਤ ਦੇ ਵੱਲੋਂ ਅੱਜ ਮੈਂ ਇਸ ਲੋੜਵੰਦ ਪਰਿਵਾਰ ਪਿੰਡ ਮਹਿਰਾਜ ਇਹਨਾਂ ਦੇ ਘਰ ਪਹੁੰਚਿਆ ਸੇਵਾ ਲੈ ਕੇ। ਹਾਂ, ਉਹ ਸੇਵਾ ਇਸ ਧੀ ਨੂੰ ਦੇਣ ਜਾ ਰਿਹਾ ਹੈ। ਲਓ ਜੀ, ਲਓ ਪੁੱਤ। ਇਹ ਬਾਹਰ ਵਸਦੇ ਵੀਰਾਂ ਨੂੰ ਜਾਂ ਪੰਜਾਬ ਵਿੱਚ ਵਸਦੇ ਵੀਰਾਂ ਨੂੰ ਬੇਨਤੀ ਹੱਥ ਜੋੜ ਕੇ, ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਇਹਨਾਂ ਦਾ ਪਰਿਵਾਰ ਦਾ ਨੰਬਰ ਵੀਡੀਓ ਵਿੱਚ ਦਿੱਤਾ ਜਾਵੇਗਾ। ਸੋ ਬੇਨਤੀ ਹੈ ਹੱਥ ਜੋੜ ਕੇ, ਇਹਨਾਂ ਨੂੰ ਜਿੰਨਾ ਵੀ ਹੋ ਸਕਦਾ ਹੈ, ਥੋੜ੍ਹੇ ਥੋੜ੍ਹਾ, ਬਾਹਲੇ ਤੋਂ ਬਾਹਲਾ ਇਹਨਾਂ ਦੇ ਘਰ ਸੇਵਾ ਪਾਉਣ ਦੀ ਕਿਰਪਾਲਤਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।